ਅੱਜ ਕੀ ਹੈਗੀ, ਬਾਬਾ ਜੀ ਦੀ 179th ਬਰਸੀ ਅਸੀਂ ਸੈਲੀਬ੍ਰੇਟ ਕਰ ਰਹੇ ਜਨਰਲ ਸ਼ਾਮ ਸਿੰਘ ਅਟਾਰੀ ਵਾਲਿਆਂ ਦੀ। ਮੇਰਾ ਨਾਮ ਹੈਗਾ ਦਿਨੇਸ਼ ਸਿੰਘ ਅਟਾਰੀ, ਮੈਂ ਉਹਨਾਂ ਦੀ ਸੱਤਵੀਂ ਪੁਸ਼ਤ ਹਾਂ ਡਾਇਰੈਕਟ। ਤੇ ਅੱਜ ਦਾ ਪ੍ਰੋਗਰਾਮ ਬਹੁਤ ਵਧੀਆ ਨਿਕਲਿਆ, ਮਗਰ ਕੋਈ ਮੰਤਰੀ ਨਹੀਂ ਆਇਆ, ਕਿਉਂਕਿ ਤੁਹਾਨੂੰ ਪਤਾ ਹੈ ਕਿ ਜੋ ਵੀ ਹਾਲਾਤ ਚੱਲ ਰਹੇ ਇਸ ਵੇਲੇ। ਮਗਰ ਮੈਡਮ ਡੀਸੀ ਸੀਗੇ ਇੱਥੇ, ਸਾਕਸ਼ੀ ਜੀ, ਤੇ ਆਪਣਾ ਰਮਦਾਸ ਸਾਹਿਬ ਜਿਹੜੇ ਸਾਡੇ ਐਮਐਲਏ ਹੈ ਉੱਥੋਂ ਦੇ, ਤੇ ਪ੍ਰੋਗਰਾਮ ਬਹੁਤ ਵਧੀਆ ਹੋਇਆ। ਤੇ ਹੁਣ ਅਟਾਰੀ ਵੀ ਹੈਗਾ ਸਾਡਾ ਪ੍ਰੋਗਰਾਮ। ਤੇ ਅਸੀਂ ਇੱਕ ਮੰਗ ਕਰਦੇ ਹੈਗੇ ਸਰਕਾਰ ਤੋਂ ਕਿ ਸਾਨੂੰ ਇਹਨੂੰ ਇੱਕ ਗੈਜ਼ੇਟਡ ਹੌਲੀਡੇ ਡਿਕਲੇਅਰ ਕਰ ਦੇਣਾ ਚਾਹੀਦਾ ਹੈ। ਤੇ ਦੂਜੀ ਗੱਲ ਹੈ ਕਿ ਸਾਨੂੰ ਹਰੇਕ ਸਾਲ ਪ੍ਰਸ਼ਾਸਨ ਦੇ ਪਿੱਛੇ ਭੱਜਣਾ ਨਹੀਂ ਚਾਹੀਦਾ ਕਿ ਵੀ ਸਾਡਾ ਸਟੇਟ ਲੈਵਲ ਫੰਕਸ਼ਨ ਕਰੋ। ਇਹ ਬੜੀ ਮਾੜੀ ਗੱਲ ਹੈ। ਇਹ ਐਤਕੀ ਤਾਂ ਹੁਣ ਹੋ ਗਿਆ। ਪਿਛਲੇ ਸਾਲ ਅਸੀਂ ਬੜੇ ਧੱਕੇ ਖਾਦੇ, ਇਹਨਾਂ ਨੂੰ ਦੱਸਿਆ ਵੀ ਅਸੀਂ ਫੰਕਸ਼ਨ ਆਪ ਹੀ ਕੀਤਾ, ਇਹ ਤਾਂ ਬਾਅਦ ਚ ਆਇਆ ਕਿ ਅਸੀਂ ਸਟੇਟ ਲੈਵਲ ਕਰ ਦੇਣਗੇ। ਮਗਰ ਸਾਨੂੰ ਹਰੇਕ ਸਾਲ ਇਹਨਾਂ ਨੂੰ 10 ਫੈਬਰੀ ਦਾ ਕਹਿਣਾ ਨਹੀਂ ਚਾਹੀਦਾ ਕਿ ਵੀ ਮੰਗ ਨਹੀਂ ਕਰਨੀ ਚਾਹੀਦੀ, ਇਹਨਾਂ ਨੂੰ ਆਪੇ ਇੰਤਜ਼ਾਮ ਕਰ ਲੈਣੇ ਚਾਹੀਦੇ ਹੈ। ਤੇ ਕੀ ਕਹਿੰਦੇ ਹੈਗੇ, ਇਹ ਗੱਲ ਠੀਕ ਨਹੀਂ ਲੱਗੀ ਮੈਨੂੰ। ਦੂਜੀ ਗੱਲ ਹੈ ਕਿ ਇਹ ਜਿਹੜਾ ਏਰੀਆ ਜਿੱਥੇ ਬਾਬਾ ਜੀ ਦਾ ਬੁੱਤ ਲੱਗਿਆ ਹੋਇਆ ਹੈ, ਇੰਡੀਆ ਗੇਟ ਹੈ। This is the main highway from Lahore to India. ਇਹ ਦਿੱਲੀ ਤੱਕ ਜਾਂਦਾ ਹੈ ਤੇ ਇੱਥੋਂ ਜਾਂਦੇ ਹਨ ਤੇ ਲਾਹੌਰ ਨੂੰ ਜਾਂਦੇ ਹਨ। ਤੇ ਇਹ ਜਿਹੜਾ ਬੁੱਤ ਲੱਗਿਆ ਹੋਇਆ ਇੰਡੀਆ ਗੇਟ ਦਾ, ਇਹਦੀ ਕੋਈ ਮੇਨਟੇਨੈਂਸ ਨਹੀਂ ਹੈਗੀ। ਇਹ ਸਿਰਫ ਇਹਨਾਂ ਨੇ ਮੇਨਟੇਨ ਕੀਤਾ ਬਸ। ਇਹ 3-4 ਦਿਨ ਪਹਿਲਾਂ ਆਉਂਦੇ ਆ ਜੀ ਤੇ ਜੀ ਆਪਣੀ ਸਾਫ਼ ਸਫਾਈ ਕਰਕੇ। ਤੇ ਤੁਸੀਂ ਬੁੱਤ ਵੀ ਦੇਖੋ, ਬੁੱਤ ਦੇ ਅੰਦਰ ਕਰੈਕ ਆਏ ਹੋਏ ਆ ਤੇ ਬਿਲਕੁਲ ਗੰਦਾ ਪਿਆ ਬੁੱਤ। ਔਰ ਹੁਣੀ ਮੈਨੂੰ ਮੈਡਮ ਨੇ ਹੁਣੀ ਅਸ਼ੋਰ ਕਰਾਇਆ ਕਿ ਅਸੀਂ ਇਹਨੂੰ ਸਾਫ਼ ਕਰਾਵਾਂਗੇ, ਤੇ ਬਸ ਸਾਡੀ ਆਹੀ ਮੰਗ ਹੈ।
ਪਰ ਸਰਕਾਰਾਂ ਕਿਉਂ ਅਣਗੌਲਾ ਕਰੀ ਜਾਂਦੀ ਹੈ ਚੀਜ਼ ਨੂੰ ਲੈ ਕੇ? ਸ਼ਾਮ ਸਿੰਘ ਅਟਾਰੀ ਦੀ ਜਿਹੜੀ ਕਿ ਇੱਕ ਸਿੱਖ ਕੌਮ ਦੇ ਮਹਾਨ ਯੋਧੇ ਸੀ ਉਹ, ਠੀਕ ਹੈ, ਸਾਨੂੰ ਫਖਰ ਹੋਣਾ ਚਾਹੀਦਾ ਉਹਨਾਂ ਦੀ ਸ਼ਹੀਦਾਂ ਸ਼ਹਾਦਤ ਤੇ, ਪਰ ਸਰਕਾਰਾਂ ਕਿਉਂ ਅਣਗੌਲਾ ਕਰ ਰਹੀਆਂ ਨੇ?
ਦੇਖੋ ਜੀ, ਇਹ ਹੁਣ ਜਿਹੜੇ ਉਹ ਵੀ ਫਰੀਡਮ ਫਾਈਟਰ ਹੈ, ਭਗਤ ਸਿੰਘ ਜੀ ਵਗੈਰਾ, ਉਹਨਾਂ ਦੇ ਮਗਰ ਜ਼ਿਆਦਾ ਜਾਂਦੇ ਹੈ, ਠੀਕ ਹੈ। ਇਹ ਉਹ ਨਹੀਂ ਸਮਝਦੇ ਕਿ ਇੰਡੀਆ ਨੇ ਪਹਿਲਾ ਯੋਧਾ ਕੌਣ ਸੀਗਾ, ਜਨਰਲ ਸ਼ਾਮ ਸਿੰਘ ਅਟਾਰੀ ਵਾਲਾ ਸੀਗਾ ਨਾ। ਬਾਕੀ ਤਾਂ ਅਸੀਂ ਤਾਂ ਬਾਅਦ ਚ ਆਏ ਹਾਂ, ਤਾਂ ਹੀ ਅਸੀਂ ਜੀ ਰਹੇ ਹਾਂ। ਤੇ ਇਹ ਸਾਰੇ, ਮੈਂ ਉਹਨਾਂ ਦੀ ਵੀ ਰਿਸਪੈਕਟ ਕਰਦਾ, ਭਗਤ ਸਿੰਘ ਉਹਨਾਂ ਦੀ, ਸਾਰਿਆਂ ਦੀ ਮੈਂ ਰਿਸਪੈਕਟ ਕਰਦਾ, ਜਿੰਨੇ ਵੀ ਫਰੀਡਮ ਫਾਈਟਰ ਹੈਗੇ। ਮਗਰ ਇਹ ਏਜੰਡਾ ਆਂਦਾ ਹੀ ਨਹੀਂ ਹੈਗਾ ਕਿ ਵੀ ਅਟਾਰੀ ਵੀ ਚਲੀਏ। ਸੀਐਮ ਸਾਹਿਬ ਮੇਰੇ ਖਿਆਲ ਆਏ ਵੀ ਨਹੀਂ ਅਟਾਰੀ, ਕਦੀ ਵੀ ਨਹੀਂ ਆਏ। ਉਹ ਕੋਈ ਨਾ ਕੋਈ ਮੰਤਰੀ ਨੂੰ ਘੱਲ ਦਿੰਦੇ ਆ, ਅੱਜ ਤਾਂ ਮੰਤਰੀ ਵੀ ਨਹੀਂ ਆਇਆ। ਤਾਂ ਇਹ ਚੰਗੀ ਗੱਲ ਨਹੀਂ ਹੈ। ਥੋੜੇ ਰਿਸਪੈਕਟ ਦੇਖੋ, ਇਹ ਹਰੇਕ ਬੁੱਤ ਤੇ ਚਲੇ ਜਾਂਦੇ ਆ ਫਰੀਡਮ ਫਾਈਟਰ ਦੇ, ਤੇ ਕੀ ਕਹਿੰਦੇ ਹੈਗੇ, ਇਹ ਚੰਗੀ ਗੱਲ ਨਹੀਂ। ਜਿਹੜੇ
ਪਰ ਕੀ ਲੱਗਦਾ ਵੀ ਸ਼ਾਮ ਸਿੰਘ ਅਟਾਰੀ ਦੀ ਕਿਉਂ ਨਹੀਂ ਇਹਨਾਂ ਨੂੰ ਯਾਦ ਆ ਰਹੀ, ਮੰਤਰੀਆਂ ਨੂੰ, ਸਰਕਾਰਾਂ ਨੂੰ ਕਿਉਂ ਨਹੀਂ ਸਾਰ ਲੈ ਰਹੀ? ਅੱਜ ਦਾ ਦਿਨ ਬੜਾ ਇਤਿਹਾਸਕ ਦਿਨ ਸੀ, ਅੱਜ ਕਿਉਂ ਨਹੀਂ, ਅੱਜ ਕੈਬਨਿਟ ਮੰਤਰੀ ਜਿਹੜੇ ਨੇ ਉਹ ਧਾਰੀਵਾਲ ਸਾਹਿਬ ਕਿਉਂ ਨਹੀਂ ਪਹੁੰਚੇ?
ਉਹ ਦੇਖੋ ਜੀ, ਇਹ ਗੱਲ ਹੈਗੀ ਕਿ ਇਹ ਨਵੀਂ ਸਰਕਾਰ ਹੈ, ਠੀਕ ਹੈ ਨਾ। ਇਹ ਨਵੇਂ ਜਿਹੜੇ ਫਰੀਡਮ ਫਾਈਟਰ ਹੈਗੇ, ਉਹਨਾਂ ਨੂੰ ਜ਼ਿਆਦਾ ਇੰਪੋਰਟੈਂਸ ਦਿੰਦੇ। ਇਹਨਾਂ ਨੂੰ ਇਹ ਹਿਸਟਰੀ ਜਾਣਦੇ ਹੀ ਨਹੀਂ ਕਿ 1846 'ਚ ਹੋਇਆ ਕੀ ਸੀ।
It should be put as a chapter also in the history book in Punjab.
ਇਹ chapter History books ਦੇ ਅੰਦਰ, ਪੰਜਾਬ ਦੇ ਅੰਦਰ ਬੱਚਿਆਂ ਨੂੰ ਪੜ੍ਹਾਉਣਾ ਚਾਹੀਦਾ ਹੈ, ਪੰਜਾਬੀ ਦੇ ਅੰਦਰ ਜਾਂ ਇੰਗਲਿਸ਼ ਦੇ ਅੰਦਰ, ਕਿ ਜਿਵੇਂ ਹਰੀ ਸਿੰਘ ਨਲਵਾ ਸੀਗੇ, ਜਨਰਲ ਸ਼ਾਮ ਸਿੰਘ ਅਟਾਰੀਵਾਲਾ ਸੀਗੇ, ਜਨਰਲ ਲਾਰਡ ਸੀਗਾ ਫਰਾਂਸ ਦਾ। ਉੱਥੇ ਮੈਂ ਬੁੱਤ ਵੀ ਲਾ ਕੇ ਆਇਆ ਮਹਾਰਾਜਾ ਰਣਜੀਤ ਸਿੰਘ ਦਾ ਤੇ ਬਾਬਾ ਜੀ ਸ਼ਾਮ ਸਿੰਘ ਅਟਾਰੀ ਦਾ। ਤੇ ਇਹ ਜਿਹੜੇ ਯਾਦ ਕਰਨ ਵਾਲੇ ਆ, ਜਿਹੜੇ ਪੁਰਾਣੇ ਬੰਦੇ ਆ, ਉਹ ਸਾਰੇ ਜਾਣਦੇ ਆ।
ਕਿ ਲੱਗਦਾ ਨਹੀਂ ਪਰਿਵਾਰ ਵਿੱਚ ਦੁੱਖ ਲੱਗਦਾ ਚੀਜ਼ ਨੂੰ ਲੈ ਕੇ ਵੀ ਜਿਹੜਾ ਬਣਦਾ ਮਾਨ ਸਨਮਾਨ ਸੀ ਉਹ ਨਹੀਂ ਮਿਲਦਾ ਇਹਨਾਂ ਨੂੰ?
ਸਾਨੂੰ ਬਹੁਤ ਦੁੱਖ ਲੱਗਦਾ ਹੈ ਜੀ, ਮਗਰ ਅਸੀਂ ਕੀ ਕਰ ਸਕਦੇ ਹਾਂ? ਅਸੀਂ ਤਾਂ ਆਪਣੀ ਸਰਕਾਰ ਨੂੰ ਰਿਕੁਐਸਟ ਹੀ ਕਰ ਸਕਦੇ ਹਾਂ। ਸੀਐਮ ਸਾਹਿਬ ਨੂੰ ਆ ਜਾਣਾ ਚਾਹੀਦਾ ਸੀਗਾ। ਉਹਨਾਂ ਨੂੰ ਹੁਣ ਟਰਾਈ ਕਰਾਂਗੇ ਅਗਲੇ ਸਾਲ ਉਹਨਾਂ ਨੂੰ ਫਿਰ ਅਸੀਂ ਸੱਦੀਏ ਕਿ, ਮਗਰ ਉਹਨਾਂ ਨੂੰ ਹੁਣ ਦਿੱਲੀ ਛੱਡ ਕੇ ਇੱਥੇ ਥੋੜ੍ਹਾ ਜਿਹਾ ਧਿਆਨ ਦੇਣਾ ਚਾਹੀਦਾ ਪੰਜਾਬ ਵੱਲ ਨੂੰ।
ਠੀਕ ਹੈ ਜੀ, ਧੰਨਵਾਦ।
ਤੇ ਮੈਂ ਪੱਤਰਕਾਰਾਂ ਨੇ ਵੀ ਮੇਰੇ ਉੱਤੇ ਕੱਢਿਆ ਇਹਨਾਂ ਨੇ ਇੱਕ ਆਰਟੀਕਲ ਕਿ ਦੇਖੋ, ਸਾਡੀ ਫੈਮਿਲੀ ਸ਼ਹੀਦਾਂ ਦੀ ਹੈ, ਸਾਡੀ ਜ਼ਮੀਨਾਂ ਹੈਗੀਆਂ ਸਮਗਲਰਾਂ ਕੋਲ, ਮੋਦੇ ਹੋ ਗਿਆ, ਕਾਨਗੜ੍ਹ, ਅਟਲਗੜ੍ਹ। ਇਹਨਾਂ ਨੇ ਮੇਰੀ ਸਿਕਿਉਰਿਟੀ ਮੇਰੇ ਨਾਲ ਚੱਲ ਰਹੀ ਹੈ 12 ਸਾਲਾਂ ਤੋਂ, ਇਹਨਾਂ ਨੇ ਮੇਰੀ ਸਿਕਿਉਰਿਟੀ ਵੀ ਵਿਡਰਾਅ ਕਰਤੀ।
ਕਿੰਨੇ ਬੰਦੇ ਸੀ ਤੁਹਾਡੇ ਨਾਲ?
ਮੇਰੇ ਨਾਲ ਦੋ ਬੰਦੇ ਸੀਗੇ ਜੀ।
ਉਹ ਕਿੰਨੇ ਰਹਿ ਗਏ ਹੁਣ?
ਮੇਰੇ ਕੋਲ ਇੱਕ ਵੀ ਨਹੀਂ ਹੈਗਾ ਜੀ।
ਪਰ ਕੀ ਲੱਗਦਾ ਨਹੀਂ ਜਿੱਥੇ ਇੰਨੀ ਸਿਕਿਉਰਿਟੀ ਦੀ ਜ਼ਰੂਰਤ ਸੀ ਸਾਨੂੰ, ਸਰਕਾਰ ਨੂੰ ਸਗੋਂ ਬੰਦੇ ਵਧਾਉਣੇ ਚਾਹੀਦੇ ਸੀ, ਬੰਦੇ ਘਟਾ ਤੇ ਉਹਨਾਂ ਨੇ?
ਬਿਲਕੁਲ, ਦੇਖੋ ਜੀ, ਇਹ ਹਾਲ ਹੈ ਸਾਡਾ ਡੀਜੀਪੀ ਸਾਹਿਬ ਦਾ, ਏਡੀਜੀਪੀ ਸਾਹਿਬ ਦਾ, ਆਪਣਾ ਕੀ ਕਹਿੰਦੇ ਆ, ਸੀਐਮ ਸਾਹਿਬ ਦਾ, ਕਿ ਵੀ ਤੁਸੀਂ ਸ਼ਹੀਦਾਂ ਦੇ ਪਰਿਵਾਰ ਤੋਂ ਲੈ ਰਹੇ ਹੋ ਸੁਰੱਖਿਆ, ਤੇ ਇੱਥੇ ਤੁਸੀਂ ਕੋਈ ਵੀ ਐਮਐਲਏ ਕੀ ਆਪਣਾ ਮੇਅਰ ਲੈ ਲਓ, ਕੋਈ ਵੀ ਲੈ ਲਓ, ਉਹਨਾਂ ਨੂੰ 10-10 ਬੰਦੇ ਦਿੱਤੇ ਹੋਏ ਆ ਕਿ ਵੀ ਸਾਨੂੰ ਇੱਕ ਬੰਦਾ ਵੀ ਨਹੀਂ ਦੇ ਸਕਦੇ ਸਾਡੀ ਫੈਮਿਲੀ ਪ੍ਰੋਟੈਕਸ਼ਨ ਲਈ।
10-10 ਬੰਦੇ ਹੋਏ।
ਮੈਂ ਕੱਲਾ ਕੱਲਾ ਮੁੰਡਾ ਹਾਂ, ਠੀਕ ਹੈ, ਮੈਂ ਸੱਤਵੀਂ ਪੁਸ਼ਤ ਹੈ, ਮੈਨੂੰ ਤਾਂ ਸਭ ਤੋਂ ਜ਼ਿਆਦਾ ਖਤਰਾ ਹੈ।
ਕਿਹੜੀ ਬਿਲਕੁਲ।
ਇਹ ਤਾਂ ਸ਼ੁਕਰ ਹੈ ਆਪਣਾ ਐਸਐਸਪੀ ਰੂਰਲ ਦਾ ਚਰਨਜੀਤ ਜੀ ਦਾ ਕਿ ਉਹ ਮੈਂ ਰਿਕੁਐਸਟ ਕੀਤੀ ਉਹਨਾਂ ਨੂੰ, ਉਹਨਾਂ ਨੇ ਮੈਨੂੰ ਇੱਕ ਦੋ ਦਿਨਾਂ ਵਾਸਤੇ ਗਨਮੈਨ ਦੇ ਦਿੱਤਾ।
ਪਰ ਕੀ ਲੱਗਦਾ ਹਾਈ ਕੋਰਟ ਦੇ ਤੁਸੀਂ ਇਹ ਚੀਜ਼ ਨੂੰ ਅੱਗੇ
ਮੈਂ ਹੁਣ ਮੈਨੂੰ ਹਾਈ ਕੋਰਟ ਦਾ ਦਰਵਾਜ਼ਾ ਖੜਕਾਉਣਾ ਪੈਣਾ ਜੀ, ਅਗਰ ਇਹ ਮੇਰੀ ਨਹੀਂ ਸੁਣਨਗੇ। ਮੈਂ ਇੰਨੀਆਂ ਐਪਲੀਕੇਸ਼ਨਾਂ ਪਾ ਚੁੱਕਿਆ, ਮੈਂ ਇੰਨਾ ਕੁਝ ਕਰ ਚੁੱਕਿਆ ਔਰ ਇਹਨਾਂ ਨੇ ਇੱਕਦਮ ਕੱਢਿਆ ਬੰਦਾ, ਲੈ ਲਿਆ ਵਾਪਸ।
ਕੋਈ ਦੱਸੀ ਵਜ੍ਹਾ, ਦੱਸੀ ਕੋਈ?
ਕੋਈ ਵਜ੍ਹਾ ਨਹੀਂ, ਕਹਿੰਦੇ ਜੀ ਕਿ ਵੀ ਹੁਣ ਅਸੀਂ ਪੇਡ ਸਿਕਿਉਰਿਟੀ, ਕਿ ਤੁਸੀਂ ਪੇ ਕਰੋ ਅਗਰ ਸਿਕਿਉਰਿਟੀ ਲੈਣੀ ਹੈ। ਇਹ ਕੀ ਹੈ ਜੀ, ਦੱਸੋ? ਸ਼ਹੀਦਾਂ ਦੇ ਪਰਿਵਾਰ ਇੰਨੇ ਅਮੀਰ ਹੈ ਕਿ ਪੈਸੇ ਦੇਣੇ ਪੈਣਗੇ ਜੀ।
ਹੁਣ ਪੈਸੇ ਦੇਣੇ ਪੈਣਗੇ। ਠੀਕ ਹੈ, thank you.
क्या कहना चाहते हो, आज शाम सिंह अटारी का शहीदी दिहाड़ा मनाया गया?
जनरल शाम सिंह अटारी की जो शहादत है, वो हम सबके लिए एक मिसाल है कि किस तरीके से देश को आगे रखकर, कौम को आगे रखकर उन्होंने अपने प्राणों की आहुति दी। और आज इस अवसर पर जनरल शाम सिंह अटारी ट्रस्ट ने एक मेमोरियल साइकिल राइड की घोषणा की है, ऐलान किया है। और हम इस माध्यम से सबको बताना चाहते हैं कि जो भी ये देख रहे हैं कि अगले साल आइए, हमारे साथ जुड़िए और इस मेमोरियल साइकिल राइड का हिस्सा बनिए और जो जज्बा अटारी में, माझे में इतना कायम है, उसको हम और भी बढ़ाएं।
सरकारें क्या भूलती जा रही हैं शहीदों को, क्या कहना चाहते इवेंट नहीं करते इन लोगों?
देखिए, ये जो फंक्शन है हमेशा एक राज्य स्तर पर ही हुआ है, तो हम तो हर बार राज्य सरकार का शुक्रिया अदा ही करना चाहेंगे कि उन्होंने हमेशा से इस को सपोर्ट किया है और इसके लिए हमें पूरी पूरी तरीके से कोऑपरेशन दी है। हाँ, ये हम ज़रूर मांगेंगे कि अगले साल जब और भी बड़ी मात्रा में लोग आके इस मेमोरियल साइकिल राइड का हिस्सा बने, तब हमें एडमिनिस्ट्रेशन की बहुत ज़रूरत पड़ेगी। आज तो इतने साइकिलिस्ट नहीं है, पर हमें उम्मीद है कि काफ़ी सारे साइकिलिस्ट होंगे अगले साल।
ਬੈਠ ਜਾਓ, ਨਵੇਂ ਦੀ ਬੈਠ ਜਾਓ ਨਾ। ਓਕੇ।
ਹਾਂਜੀ ਮੇਅਰ ਸਾਹਿਬ, ਅੱਜ ਇੱਥੇ ਜਿਹੜਾ ਸਮਾਗਮ ਕਰਾਇਆ ਜਾ ਰਿਹਾ ਸ਼ਾਮ ਸਿੰਘ ਅਟਾਰੀ ਵਾਲਾ ਦੀ ਯਾਦ ਦੇ ਵਿੱਚ, ਤੇ ਕੀ ਕੀ ਅਰੇਂਜਮੈਂਟ ਜਿਹੜੇ ਇੱਥੇ ਕੀਤੇ ਗਏ ਨੇ, ਕੀ ਕੀ ਸ਼ਡਿਊਲ ਕੀਤੀ ਹੈ?
ਹਾਂ, ਇੱਕ ਤਾਂ ਸਰਦਾਰ ਸਾਡੇ ਜਿਹੜੇ ਸਿੱਖ ਜਰਨੈਲ, ਪੰਜਾਬ ਦੇ ਜਰਨੈਲ ਜਿਹੜੇ ਮਹਾਰਾਜਾ ਰਣਜੀਤ ਸਿੰਘ ਦੀ ਖਾਲਸਾ ਰਾਜ ਦੀ ਫੌਜ ਦੇ ਵਿੱਚ ਜਿਨ੍ਹਾਂ ਬੜੀ ਬਹਾਦਰੀ ਦੇ ਨਾਲ ਬੜੀਆਂ ਜੰਗਾਂ ਫਤਿਹ ਕੀਤੀਆਂ ਔਰ ਅੱਜ 10 ਫਰਵਰੀ 1846 ਨੂੰ ਜਿਨ੍ਹਾਂ ਨੇ ਸਭਰਾਵਾਂ ਦੀ ਜੰਗ ਦੇ ਵਿੱਚ ਸ਼ਹਾਦਤ ਪਾਈ, ਅੱਜ ਉਹਨਾਂ ਦਾ ਸ਼ਹੀਦੀ ਦਿਹਾੜਾ ਜਿਹੜਾ ਮਨਾਇਆ ਜਾ ਰਿਹਾ, ਕਿਉਂਕਿ ਇਹ ਅਟਾਰੀ ਜਿਹੜਾ ਹੈ ਸਰਦਾਰ ਸ਼ਾਮ ਸਿੰਘ ਜੀ ਦਾ ਜਿਹੜਾ ਪੁਰਖਾਂ ਦਾ ਜ਼ਮੀਨ ਰਹੀ ਹੈ। ਸੋ ਅੱਜ ਇੱਥੇ ਇੱਕ ਅਸੀਂ ਸਾਈਕਲ ਰੈਲੀ ਦਾ ਜਿਹੜਾ ਆਯੋਜਨ ਕੀਤਾ ਗਿਆ, ਜਿਹੜੀ ਸਾਈਕਲ ਰੈਲੀ ਨੂੰ ਫਲੈਗ ਆਫ ਕਰਾਂਗੇ ਜਿਸ ਨੂੰ ਫਿਰ ਉਸ ਤੋਂ ਬਾਅਦ ਸ਼ਾਮ ਸਿੰਘ ਅਟਾਰੀ ਦਾ ਇੱਥੇ ਵੀ ਹੈ ਔਰ ਅਟਾਰੀ ਵਿਖੇ ਵੀ ਜਿਹੜਾ ਹੈ ਅੱਜ ਉਹਨਾਂ ਨੂੰ ਜਿਹੜਾ ਪ੍ਰਣਾਮ ਕਰਨ ਲਈ, ਉਹਨਾਂ ਨੂੰ ਸ਼ਰਧਾਂਜਲੀ ਦੇਣ ਲਈ, ਸ਼ਰਧਾ ਦੇ ਫੁੱਲ ਭੇਟ ਕਰਨ ਲਈ, ਉਹਨਾਂ ਨੂੰ ਯਾਦ ਕਰਨ ਲਈ ਜਿਹੜੇ, ਕਿਉਂਕਿ ਇਹ ਸਾਡੇ ਜਿਹੜੇ ਜਰਨੈਲ ਨੇ, ਜਿੰਨੀ ਦੇਰ ਤੱਕ ਅਸੀਂ ਇਹਨਾਂ ਨੂੰ ਯਾਦ ਕਰਦੇ ਰਵਾਂਗੇ, ਅਣਖ ਤੇ ਗੈਰਤ ਦੇ ਵਿੱਚ ਪੰਜਾਬ ਜੀਵੀ ਹੈ ਹਮੇਸ਼ਾ। ਔਰ ਅਣਖੀ ਯੋਧਿਆਂ ਨੂੰ ਯਾਦ ਕਰਨਾ ਔਰ ਉਹਨਾਂ ਦੇ ਦੱਸੇ ਮਾਰਗ ਤੇ ਚੱਲਣਾ ਹੀ ਜਿਹੜਾ ਹੈਗਾ ਉਹ ਸਾਡਾ ਫਰਜ਼ ਹੈ। ਔਰ ਉਹਨਾਂ ਦੀ ਯਾਦ ਦੇ ਵਿੱਚ ਅੱਜ ਜਿਹੜਾ ਉਹਨਾਂ ਦਾ ਬਲੀਦਾਨ ਸ਼ਹੀਦੀ ਦਿਵਸ ਮਨਾਇਆ ਜਾ ਰਿਹਾ ਹੈ, ਉਹਦੇ ਵਿੱਚ ਅਸੀਂ ਜਿਹੜਾ ਅੱਜ ਇੱਥੇ ਇੰਡੀਆ ਗੇਟ ਤੇ ਔਰ ਅਟਾਰੀ ਵਿਖੇ ਜਿਹੜਾ ਅੱਜ ਫੰਕਸ਼ਨ ਕਰਾਂਗੇ।
ਦੇਖੋ ਮੇਅਰ ਸਾਹਿਬ, ਹਰ ਵਾਰੀ ਹਰ ਸਾਲ ਇਹ ਜਿਹੜਾ ਮਨਾਇਆ ਜਾਂਦਾ, ਰਾਜ ਪੱਧਰੀ ਸਮਾਗਮ ਦਾ ਵੀ ਹਰ ਵਾਰੀ ਮੰਗ ਹੋ ਰਹੀ ਕਿ ਰਾਜ ਜਿਹੜੀ ਆ ਸਾਲ ਬਾਅਦ ਹੀ ਆਉਂਦੀ ਹੈ। ਹੁਣ ਵੀ ਤੁਸੀਂ ਦੇਖ ਰਹੇ ਹੋ ਉੱਪਰ ਵਿੱਠਾਂ ਜਿਹੜੀਆਂ ਪਈਆਂ ਹੋਈਆਂ ਨੇ, ਸਫਾਈ ਤੱਕ ਬੁੱਤ ਦੀ ਪੂਰਾ ਸਾਲ ਨਹੀਂ ਹੁੰਦੀ।
ਨਹੀਂ, ਇਹ ਜਿਹੜਾ ਇਹਦੇ ਲਈ ਬਿਲਕੁਲ ਜਿਹੜਾ ਮੈਂ ਦੇਖਦਾ, ਇਹਦੀ ਰਿਪੋਰਟ ਵੀ ਲੈਂਦਾ ਕਿਉਂ ਇਹਦੇ ਸਫਾਈ ਨਹੀਂ ਹੁੰਦੀ, ਲੇਕਿਨ ਕੋਸ਼ਿਸ਼ ਕਰਾਂਗੇ ਕਿ ਅਸੀਂ ਇਹੋ ਜਿਹੀਆਂ ਜਿਹੜੀਆਂ ਯਾਦਗਾਰਾਂ ਨੇ ਉਹਦੇ ਲਈ ਇੱਕ ਸਪੈਸ਼ਲੀ ਜਿਹੜਾ ਵਿੰਗ ਬਣਾ ਕੇ ਜਿਹਦੇ ਤੇ ਡਿਊਟੀ ਲਗਾਵਾਂਗੇ, ਜਿਹੜਾ ਹਰ ਸਾਲ ਮਤਲਬ ਹਰ ਰੋਜ਼ ਜਾਂ ਉਹਦੇ ਤੇ ਧਿਆਨ ਰੱਖਿਆ ਜਾਏ, ਸਫਾਈ ਦਿੱਤੀ ਜਾਏ। ਔਰ ਇਹਦਾ ਦੇਖੋ ਲੈਂਡਸਕੇਪਿੰਗ ਸਾਰਾ ਜਿਹੜਾ ਬਹੁਤ ਵਧੀਆ ਹੋਇਆ ਦਾ, ਇਹਨਾਂ ਚੀਜ਼ਾਂ ਵੱਲ ਖਾਸ ਧਿਆਨ ਦਿੱਤਾ ਜਾਏ।
ਕਰੋੜਾਂ ਰੁਪਏ ਦੀ ਲਾਗਤ ਨਾਲ ਸਰ ਇਮਾਰਤ ਤਿਆਰ ਹੋਈ ਹੈ ਜੀ, ਹਾਲਤ ਤੁਸੀਂ ਦੇਖੋ, ਪੇਂਟ ਵੀ ਨਹੀਂ ਹੋਇਆ ਲੰਮੇ ਸਮੇਂ ਤੋਂ, ਟਾਈਲਾਂ ਵੀ ਜਿਹੜੀਆਂ
ਮੈਂ ਤੁਹਾਨੂੰ ਦੱਸ ਦਿਆਂ ਕਿ ਇਹੋ ਜਿਹੀਆਂ ਕਈ ਜਗ੍ਹਾ ਤੇ ਕਮੀਆਂ ਹੈਗੀਆਂ ਜਿਨ੍ਹਾਂ ਨੂੰ ਦੂਰ ਕੀਤਾ ਜਾ ਰਿਹਾ। ਮੈਂ ਆਪ ਹੀ ਦੱਸ ਦਿੰਦਾ ਵਾਂ, ਜਿਵੇਂ ਸਾਡੇ ਗੋਲਡਨ ਗੇਟ ਬਣਿਆ ਦਾ, ਉਹਦੇ ਵਿੱਚ ਵੀ ਜਿਹੜੀਆਂ ਲਾਈਟਾਂ ਕਾਫੀ ਦੇਰ ਤੋਂ ਬੰਦ ਨੇ, ਉਹ ਵੀ ਇਮੀਡੀਏਟ ਆਰਡਰ ਕਰ ਦਿੱਤੇ ਗਏ ਨੇ ਔਰ ਕੁਝ ਦਿਨਾਂ ਦੇ ਵਿੱਚ ਉਹ ਵੀ ਜਗਮਗ ਜਗਮਗ ਦਿਸੇਗੀ। ਔਰ ਜਿਹੜੀਆਂ ਇਹੋ ਜਿਹੇ ਸਾਡੀਆਂ ਖਾਸ ਯੋਧਿਆਂ ਦੀਆਂ ਯਾਦਗਾਰਾਂ ਨੇ ਜਾਂ ਕੋਈ ਵੀ ਸਾਡੇ ਆਜ਼ਾਦੀ ਪਰਵਾਨਿਆਂ ਦੀਆਂ ਯਾਦਗਾਰਾਂ ਨੇ, ਇਹਦੇ ਲਈ ਮੈਂ ਇੱਕ ਵਿੰਗ ਬਣਾ ਰਿਹਾ ਵਾਂ, ਜਿਹਦੇ ਵਿੱਚ ਇੱਕ ਸੁਪਰਵਾਈਜ਼ਰ ਦੇ ਨਾਲ ਸਟਾਫ ਦੀ ਡਿਊਟੀ ਲਗਾਵਾਂਗੇ, ਜਿਹੜਾ ਬਿਲਕੁਲ ਇਹਦੇ ਉੱਤੇ ਧਿਆਨ ਰੱਖਿਆ ਜਾਏਗਾ। ਉਹ ਵੱਖਰਾ ਹੀ ਵਿੰਗ ਹੋਏਗਾ ਜਿਹੜਾ ਇਹਨਾਂ ਯਾਦਗਾਰਾਂ ਵੱਲ ਧਿਆਨ ਦੇਵੇਗਾ।